ਜਦੋਂ ਤੁਹਾਡੇ ਜਵਾਕਾਂ ਦੇ ਵਿਆਹ ਹੋਣੇ ਉਦੋਂ ਕਹਿਣਾ ਪਿੱਦੀ ਭੂਆ ਨੂੰ ਆ ਲੈਣ ਦਿਓ, ਵੱਡੀਆਂ ਦਾ ਸੱਚ।
ਤੇ ਲਾਓ ਫਸਟ ਮੇਰਾ ਕਮਰਾ ਦੇਖੋ, ਮੇਰਾ ਬਣ ਗਿਆ, ਤੁਹਾਡਾ ਪਤਾ ਨਹੀਂਗਾ।
ਨਹੀਂ, ਉਹ ਤਾਂ ਬਚ ਗਿਆ ਵਾ। ਓਏ ਛੁੱਟ ਗਈਆਂ ਈ ਮੋਟਰ ਤੋਂ ਬਾਹਾਂ ਛੁੱਟ ਗਈਆਂ ਈ।
ਇਹ ਸਾਰੇ ਪਿੰਡ ਨੂੰ ਹਾ ਹਾ ਕਰਕੇ ਦੱਸਦਾ ਵੀ ਹਾਂ ਆਜੋ, ਚਾਹ ਦਾ ਰੌਲਾ ਪੈ ਗਿਆ, ਛੇਤੀ ਜਿੰਨੇ ਹੈਗੇ ਨਾ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਦਾ ਵਲੌਗ ਨਹੀਂ ਦੱਸੋ ਕਿਸ ਟੌਪਿਕ ਤੇ ਹੋਣ ਵਾਲਾ।
ਅੱਜ ਵਾਲਾ ਵਲੋਗ ਅਸੀਂ ਕੀਤੇ ਕਮਰੇ ਡਿਸਾਈਡ
ਕਮਰੇ ਸਾਰੇ ਵੇਖ ਕੇ ਆਏ ਵੀ ਸਾਡਾ ਕਿਹਦਾ ਕਿਹਦਾ ਕਮਰਾ ਕਿਹੜਾ ਕਿਹੜਾ ਕਿਹਦਾ ਵਾ।
ਔਰ ਕੁੱਲ ਮਿਲਾ ਕੇ ਮੈਨੂੰ ਤੇ ਅਮਨ ਨੂੰ ਕੋਈ ਕਮਰਾ ਨਹੀਂ ਮਿਲਿਆ।
ਤੇ ਹਾਲੇ ਮੇਰਾ ਕਿਹੜਾ ਬਣਿਆ, ਮੈਂ ਤਾਂ ਆਪ ਹਾਲੇ ਉੱਪਰਲੇ ਫਲੋਰ ਤੇ ਆ। ਤੇ
ਇਹਨੇ ਤਾਂ ਰੱਸੀ ਲਮਕਾ ਕੇ ਉੱਤੋਂ ਬੈਠ ਜਾਣਾ।
ਉਹੀ ਤਾਂ ਗੱਲ ਆ, ਹਾਲੇ ਤਾਂ ਬਣਿਆ ਕੋਈ ਨਹੀਂ। ਤੇ
ਹੁਣ ਗੁਰਸ਼ਰਨ ਕਹਿੰਦਾ ਥੱਲੇ ਵੀ ਮੈਨੂੰ ਇੱਕ ਕਮਰਾ ਦੇ ਦਿਓ। ਬੰਦਾ ਪੁੱਛੇ, ਤੁਸੀਂ ਵੀ ਇਸ ਗੱਲ ਦਾ ਨਿਆਂ ਕਰਨਾ ਕਿ ਹਰੇਕ ਬੰਦੇ ਨੂੰ ਇੱਕ ਹੀ ਕਮਰਾ ਮਿਲਦਾ, ਦੋ ਦੋ ਕਮਰੇ ਕਦੀ ਨਹੀਂ ਮਿਲਦੇ।
ਮੈਨੂੰ ਤਾਂ ਆਪ ਮੇਰਾ ਕਮਰਾ ਚਾਹੀਦਾ, ਨਕਸ਼ਾ ਦੁਬਾਰਾ ਬਣਵਾਓ।
ਐਵੇਂ ਭਾ ਤੇ ਬਣਾਓ ਤੇਰੇ ਨਕਸ਼ਾ।
ਮੈਂ ਜਦੋਂ ਆਇਆ ਕਰਨਾ ਵਾ ਤੇ ਮੈਂ ਕਿੱਥੇ ਰਹਿਣਾ ਵਾ?
ਤੈਨੂੰ ਉਹ ਪ- ਪਰਲੇ ਬੰਨੇ ਉਹ ਹੈਗਾ ਨਾ ਆਪਣਾ ਜਿਹੜਾ ਸ਼ੈੱਡ ਡੰਗਰਾਂ ਵਾਲਾ, ਉਧਰ ਉਹ ਵਧੀਆ ਜਗ੍ਹਾ ਨਾਲ ਜੇ ਮੰਜੀ ਡਾਹ ਲਿਆ ਕਰਨੀ ਪ੍ਰੋਪਰ ਹੈ, ਚਾਨਣੀ ਲਾ ਕੇ,
ਸੁਣਦੀ ਆ ਹਰਮਨ ਕੀ ਕਹਿੰਦੇ ਆ? ਤੈਨੂੰ ਲੱਗਦਾ?
ਕੋਈ ਨਾ, ਤੈਨੂੰ ਮੈਂ ਦਿਆਂਗਾ।
ਚਾਨਣੀ ਲਾ ਕੇ,
ਕੋਈ ਨਾ, ਤੁਹਾਡੇ ਜਵਾਕਾਂ ਦੀ
ਹਾਂ,
ਪੱਖਾ ਲਾ ਕੇ।
ਕੋਈ ਨਾ, ਤੂੰ ਮੇਰੇ ਨਾਲ ਲੈ ਲਿਆ ਕਰੀ।
ਨਿੱਕੀ ਭੂਆ ਹੋਣੀ ਆ ਉਹ, ਐਵੇਂ ਨਾ ਕਿਹਾ ਕਰ, ਮਗਰੋਂ ਕਿਹਾ ਕਰਨਾ ਪਿੱਦੀ ਭੂਆ ਨੂੰ ਆ ਲੈਂਦਾ।
ਲੈ ਪਤਾ ਲੱਗੇ, ਪਤਾ ਲੱਗੇ ਸ਼ਿਫਟ ਸ਼ਿਫਟ ਹੀ ਨਿੱਕਾ ਕਰਤਾ ਉੱਥੇ ਮੈਂ।
ਨਹੀਂ ਨਹੀਂ ਨਹੀਂ,
ਆ
ਉਦੋਂ ਜਦੋਂ ਹੈਂ ਤੇ ਜਦੋਂ ਤੁਹਾਡੇ ਜਵਾਕਾਂ ਦੇ ਵਿਆਹ ਹੋਣੇ ਉਦੋਂ ਕਹਿਣਾ ਪਿੱਦੀ ਭੂਆ ਨੂੰ ਆ ਲੈਣ ਦਿਓ, ਵੱਡੀਆਂ ਦਾ ਸੱਚ ਹੋਊਗਾ।
ਉਹ ਵਧੀਆ ਮੱਝਾਂ ਦਾ ਤੇਰਾ ਮੋਹ ਪਿਆਰ ਬਹੁਤ ਆ।
ਉਹ ਨਾ ਰਸ ਜੇ ਕਿਤੇ।
ਨਹੀਂ ਨਹੀਂ, ਉਹਨਾਂ ਨੇ ਕਹਿਣਾ ਨਹੀਂ ਨਹੀਂ, ਸਾ- ਜਿਵੇਂ ਗਾਂ ਜਵਾਕਾਂ ਨੇ ਕਿਹਾ ਕਰਨਾ, ਸਾਡੀ ਪਿੱਦੀ ਭੂਆ ਆਊਗੀ, ਸਾਡੇ ਲਈ ਚੀਜ਼ੀ ਲੈ ਕੇ ਆਊਗੀ, ਪਿੱਦੀ ਭੂਆ ਵਾ।
ਹਾਂ, ਆ ਕੇ ਰਸ
ਉਹਨਾਂ ਨੇ ਐ ਵੀ ਬੜਾ ਕਿਹਾ ਕਰਨਾ, ਨਹੀਂ ਪਿੱਦੀ ਭੂਆ ਨੂੰ ਨਾ ਪਤਾ ਲੱਗ ਜਾਊ, ਉਹਦਾ ਬੜਾ ਸੁਭਾਅ ਗਰਮੀ, ਪਿੱਦੀ ਭੂਆ ਨੂੰ ਨਾ ਕੋਈ ਗੱਲ ਹੋ ਜੇ ਪਤਾ ਲੱਗੇ, ਪਿੱਦੀ ਭੂਆ ਗਲ ਪੈ ਜੂਗੀ।
ਸਾਰੇ ਨਾਲ।
ਤੈਨੂੰ ਮੈਂ ਇਹ ਵੀ ਗਰੰਟੀ ਕਹਿੰਦੀ, ਤੁਹਾਡੇ ਜਵਾਕ ਤੁਹਾਨੂੰ ਕੁਝ ਦੱਸਣ ਨਾ ਦੱਸਣ, ਜਿਵੇਂ ਇਹਨਾਂ ਦੇ ਜਵਾਕ ਸਾਰਾ ਕੁਝ ਮੈਨੂੰ ਦੱਸ ਦੇਣਾ, ਉਹ ਵੀ ਮੈਨੂੰ ਦੱਸਣਗੇ।
ਮੈਂ ਤੈਨੂੰ ਦੱਸਦਾ, ਜਿਵੇਂ ਉਹ ਨੀ ਗੱਗੂ ਓਏ, ਜਦੋਂ ਨਿੱਕੇ ਹੁੰਦੇ ਸੀ ਤੇ ਜੋਧੇ ਕਹਿਣ ਡਰਾਵਾ ਦੇ ਦਿੰਦੇ ਹੁੰਦੇ, ਰਾਜੂ ਚਾਚਾ ਆ ਗਿਆ ਤੇ ਸਾਰੇ ਲੈਣ ਬੰਨ ਕੇ ਤੁਰੇ ਜਾਂਦੇ ਹੁੰਦੇ ਸੀ। ਉਵੇਂ ਜਿਹਾ ਕਰਨਾ, ਪਿੱਦੀ ਭੂਆ ਆ ਗਈ, ਪਿੱਦੀ ਭੂਆ ਆ ਗਈ, ਭਾਜੋ ਸਾਰੇ, ਪਿੱਦੀ ਭੂਆ ਆ ਗਈ।
ਵੱਡੀ ਭੂਆ ਤੇ ਦੂਜੀ ਭੂਆ ਤੇ ਵਧੀਆ ਵਧੀਆ।
ਹਾਂ, ਉਹ ਤਾਂ ਫਿਰ ਐ ਨਾ, ਇੱਕ ਤਾਂ ਨੈਕਲੈਸ, ਇੱਕ ਬਿਜ਼ਨਸ ਵੂਮਨ, ਫਿਰ ਉਹਦਾ ਗੱਲਾਂ ਵੱਡੀਆਂ ਹੋ ਗਈਆਂ।
ਨੈਕਲੈਸ ਕੀ ਮਤਲਬ ਆ?
ਨੈਕਲੈਸ ਹੈ ਨੀ ਨਾ ਨੈਕ ਆਪਣੇ ਕੋਲ ਕਮਲੀਏ।
ਜ਼ਰੂਰੀ ਤਾਂ ਨਹੀਂ ਮੈਂ ਸਾਰੀ ਉਮਰ ਏਦਾਂ ਦੀ ਹੋਈ ਰਹੂੰ, ਮੈਂ ਜ਼ਰੂਰੀ ਸਾਰੀ ਉਮਰ ਏਦਾਂ ਦੀ ਰਹੂੰਗੀ?
ਤੇ ਹੋਰ ਕਮਲੀਏ, ਹੁਣ ਤੇਰੀ ਦੋ ਇੰਚ ਧੌਣ ਬਾਹਰ ਆ ਜਾਣੀ ਆ, ਦੱਸ ਇਹਨੂੰ। ਗਲ ਚ ਰੱਸਾ ਪਾ
ਹਾਏ ਹਾਏ,
ਤੇਰੇ ਨਾਲੋਂ ਤਾਂ ਲੰਬੀ ਹੋ।
ਕੇ, ਰੱਸਾ ਪਾ ਕੇ ਖਿੱਚਣੀ ਪੈਣੀ ਧੌਣ ਬਾਹਰ ਜਿਹੜੀ ਸਰੀਰ ਚ ਵੜੀ ਪਈ।
ਦੀਦੀ ਤੈਨੂੰ ਸਾਰਾ ਦੀ ਸਿਰ ਚ ਮੁੱਕਾ ਮਾਰ ਕੇ ਧੌਣ ਅੰਦਰ ਪਾ ਦੇ।
ਹਾਂ, ਵੀ ਹੁਣ ਕਹਿੰਦੀ ਲੈ ਸਾਰੀ ਉਮਰ ਮੈਂ ਇਧਰ ਗਾਂ ਤੇਰੀ ਬੜੀ ਧੌਣ ਜਿਰਾਫ ਵਰਗੀ ਬਾਹਰ ਆ ਜਾਣੀ ਆ।
ਬੜੀ ਤੂੰ ਸਰਾਣੇ ਪਾ ਛੱਪਾ ਕੇ ਦਾੜੀ ਬਣਾਈ ਜਾਂਦੀ ਆ ਤੇ ਠੋਕ ਦੋ ਕੰਧ ਤੇ, ਉਹ ਕਿੰਨੇ ਥਾਈ ਛੋੜ ਤੇ ਮੈਂ ਬੋਲ ਕਿਵੇਂ ਕਰਦਾ
ਕੋਈ ਗੱਲ ਨਹੀਂ।
ਪਿੱਦੀ ਭੂਆ ਨਾ ਤੂੰ ਨਹੀਂ ਬੋਲਣਾ, ਪਿੱਦੀ ਭੂਆ, ਪਿੱਦੀ ਭੂਆ ਅੱਗੇ ਤੇਰਾ ਐਵੇਂ ਬੋਲ ਬੋਲ ਕੇ ਦੰਦ ਵਿੰਗੇ ਹੋ ਗਿਆ ਮੂੰਹ ਤੇ, ਪਿੱਦੀ ਭੂਆ ਐ ਨਾ ਬੋਲਿਆ ਕਰ। ਲੱਖੇ ਵੀਰ ਦਾ ਕੰਮ ਵਧਾਦਾ ਵੇਖ ਸਕਦੇ, ਇੱਧਰ ਵਿਖਾ, ਲੱਖੇ ਵੀਰ ਦਾ ਕੰਮ ਵਿਖਾਦਾ।
ਜੇ ਲਾਓ ਫਸਟ ਮੇਰਾ ਕਮਰਾ ਦੇਖੋ, ਮੇਰਾ ਬਣ ਗਿਆ, ਤੁਹਾਡਾ ਪਤਾ ਨਹੀਂਗਾ।
ਨਹੀਂ, ਉਹ ਤਾਂ ਬਚ ਗਿਆ ਵਾ। ਸਾਡਾ ਇਹਦਾ ਮੰਜਾ ਢਾ ਦੇ, ਇੱਥੇ ਪੈ ਜਾ ਕਰੇ ਰਾਤ ਨੂੰ ਇੱਥੇ ਲੰਮੀ।
ਹਾਂ, ਸਾਡਾ ਤਾਂ ਬਣ ਗਿਆ ਵਾ। ਇਹ ਦੇਖੋ
ਹਾਂ
ਕਿਹੜਾ ਤੇਰਾ ਥੋੜੀ ਆ,
ਤੇ ਹੋਰ ਕਿੰਦਾ ਗਵਾਂਢੀਆਂ ਦਾ ਤੇਰਾ ਹੀ ਹੋ ਗਏ
ਸਾਡਾ ਆ ਇਹ।
ਇਹ ਕਮਰਾ ਸੰਦੀਪ ਨੇ ਲਿਆ ਵਾ।
ਸਾਰੇ, ਤੈਨੂੰ ਉੱਤੇ ਦਿੱਤੇ ਆ।
ਆਹੋ,
ਓਏ, ਤੇ ਮੇਰਾ ਤਾਂ ਕਮਰਾ ਹੀ ਉੱਤੇ ਬੰਦਿਆਂ ਨੇ, ਮੈਂ ਰੱਸੀ ਪਾ ਲਿਆ ਕਰਾਂ ਤਾਂ ਨੂੰ ਹੈ।
ਹਾਂ ਬਾਲਾ ਗੁੱਗੂ ਦੇ ਵੀ ਪਵਾ ਦੇ।
ਮੰਮੀ ਦਾ ਕਮਰਾ ਆ ਵਾ,
ਮੰਮੀ ਦਾ ਤੇ ਸਾਡਾ ਕਮਰੇ ਆ। ਹਾਂ ਹਾਂ
ਮੰਮੀ ਦਾ ਆ ਕਮਰਾ, ਮੰਮੀ ਦਾ ਮੇਰਾ ਮਤਲਬ ਨਹੀਂ, ਉਹ ਵੀ ਸਾਡਾ ਸਾਰਾ ਹੀ ਸਾਡਾ ਹੀ ਆ, ਉਹ ਪਰਲਾ ਵੀ।
ਹੂੰ ਸਾਰਾ ਸਾਡਾ ਹੀ ਆ ਤੇ ਤੇਰਾ ਤੁਹਾਡਾ ਉੱਤੇ ਹੀ ਆ, ਮੇਰਾ ਤੇ ਮੰਮੀ ਦਾ ਹੀ ਆ ਥੱਲੇ।
ਕਿਉਂ ਮੰਮੀ ਕੋ ਮੈਂ ਰਹੂੰਗਾ, ਵਿਚਾਰੀ
ਤੂੰ ਰਹੂੰਗਾ, ਮੈਂ ਰਹੂੰਗੀ।
ਐ ਕਿਵੇਂ ਰਹੇਗਾ?
ਕੱਲੀ ਨੂੰ ਲੋੜ ਆ ਮੇਰੀ।
ਹੁਣ ਤੂੰ ਵਿਆਹ ਕਰਾ ਕੇ ਵੀ ਮੰਮੀ ਨਾਲ ਸੋਇਆ ਕਰੇਗਾ?
ਹਾਂ
ਹਜੇ ਕਿਹੜਾ ਕੋਈ ਗੱਲ ਨਾ ਬਾਤ ਆ,
ਆਪਦੇ ਕਮਰੇ 'ਚ ਜਾ, ਕੋਈ ਗੱਲ ਨਹੀਂ।
ਵਾਹ ਅਸੀਂ ਬਣਾ
ਅਸੀਂ
ਐਵੇਂ ਦੀਆਂ ਗੱਲਾਂ 'ਚ ਕੋਈ ਖੁਸ਼ੀ ਵਾਲੀ ਗੱਲ ਨਹੀਂ ਕਰਨੀ, ਠੀਕ ਹੈ ਨਾ?
ਤਾ ਮੰਮੀ
ਐਵੇਂ ਕਿਵੇਂ ਖੁਸ਼ੀ ਵਾਲੀ ਗੱਲ ਨਹੀਂ ਕਰਨੀ।
ਇਹਨੇ ਅੱਗੇ ਵੀ ਇਹੀ ਰੌਲਾ ਪਾਈ ਰੱਖਿਆ, ਅੱਗੇ ਵੀ ਆਪਦਾ ਕਮਰਾ ਬਣਾ ਲਿਆ, ਇੱਥੇ ਵੀ ਆਪਦਾ ਕਮਰਾ, ਦੋ ਦੋ ਕਮਰੇ ਇਹਨੂੰ
ਕੰਮ ਧੰਦੇ ਦੀ ਗੱਲ ਕਰੋ, ਐਵੇਂ ਨਾ ਫੀਲਿੰਗਾਂ ਦਿਖਾਈ ਜਾਓਗੇ ਵਿਆਹ ਵੀ ਵਾਲੀ ਗੱਲ ਕਰਕੇ।
ਹਾਂ,
ਚਾਹੀਦੇ ਆ।
ਆਹੋ,
ਨਜਾਇਜ਼ ਜੀ ਗੱਲ ਨਾ ਕਰੋ ਕੋਈ।
ਜਦੋਂ ਵਿਆਹ ਹੋਊਗਾ ਉਦੋਂ ਉੱਤੇ ਚੱਲ ਜਾਂਗੇ।
ਐ ਨਹੀਂ ਹੁੰਦਾਗਾ, ਜਿਹੜੇ ਬਣਾ ਤੇ ਬਣਾ ਤੇ ਨਾ।
ਤੇ ਇੱਕ ਕਮਰਾ ਮੱਲਣਾ ਹੀ ਪੈਣਾ, ਹੁਣੇ ਹੀ ਮੰਨ ਲਈ, ਜਾਂ ਥੱਲੇ ਮੰਨ ਲਾ ਜਾਂ ਉੱਤੇ, ਬਸ ਇੱਕ ਹੀ ਕਮਰਾ ਮੰਨਣਾ।
ਆਹ ਨਹੀਂ ਸਮਝ ਆਈ, ਆਹ ਕੀ ਆ?
ਇਹ ਮੈਂ ਦਾਦੀ ਬਾਥਰੂਮ ਆ ਤੇ ਆ ਅੱਗੇ ਉਹ ਆ ਸਿੰਕ ਵਾਲਾ ਏਰੀਆ।
ਇਹ ਬਾਥਰੂਮ ਆ। ਆ ਭਰਾਵਾ, ਇਹ ਓਪਨ ਹੀ ਰਹਿਣਾ। ਇਹ ਇੱਥੇ ਲੌਬੀ, ਹੱਥ ਹੁੱਥ ਧੋਲੇ ਬੰਦੇ ਨੇ।
ਇਹ ਬਾਹਲਾ ਵੱਡਾ ਬਾਥਰੂਮ ਨਹੀਂ ਬਣਾ ਛੱਡਿਆ?
ਨਾ ਨਾ, ਇੱਥੇ ਹੱਥ ਹੁੱਥ ਧੋਲੇ।
ਨਹੀਂ, ਇਹਦਾ ਰੀਜ਼ਨ ਪਤਾ ਕੀ
ਇਹ ਬਾਥਰੂਮ ਆ, ਇੱਥੇ ਵੀ ਟਾਇਲਟ ਲੱਗ ਜਾਣੀ,
ਇੱਕ ਉਹ ਆ ਪਬਲਿਕ
ਦੇਖਾਂ ਲੱਗਣਾ
ਇੱਥੇ ਬੰਦਾ ਬਹਿ ਜਾ ਕਰੂਗਾ ਤੇ ਉਹ ਪਰਲੇ ਬੰਦੇ ਨਹਾ ਲਿਆ ਕਰੂਗਾ।
ਇਹ ਪਬਲਿਕ। ਹਾਏ ਰੱਬਾ,
ਐ ਸਿਸਟਮ
ਨਹੀਂ ਜੀ, ਇਹਦਾ ਰੀਜ਼ਨ ਪਤਾ ਕੀ? ਇਹ ਬਾਥਰੂਮ ਥੋੜਾ ਲੰਬਾ ਲੰਬਾਈ ਚ, ਇਸ ਕਰਕੇ ਤੈਨੂੰ ਵੱਡਾ ਲੱਗਦਾ। ਉਹ ਬਾਥਰੂਮ ਆ ਚੌਰਸ।
ਨਹੀਂ, ਇਹ ਵੱਡਾ ਹੀ ਆ।
ਭਰਾਵਾ, ਨਹੀਂ ਉੱਤੇ ਜਿਹੜਾ
ਮੇਨ ਬਾਥਰੂਮ ਵੈਸੇ ਵੀ ਜਿਹੜਾ ਕਾਮਨ ਬਾਥਰੂਮ ਹੁੰਦਾ ਥੋੜਾ ਵੱਡਾ ਹੁੰਦਾ।
ਆ ਵੇ ਮੰਮੀ ਕਹਿੰਦੀ ਸਟੋਰ ਨਿੱਕਾ, ਕਿੱਡਾ ਸਟੋਰ ਆ।
ਨਹੀਂ ਛੋਟਾ ਹੀ ਆ ਵੀਰ ਜੀ।
ਉਦਾਂ ਹੀ ਲੱਗਦਾ ਪਿਆ ਸੀ ਉੱਥੇ।
ਸ਼ਾਇਦ ਛੋਟਾ ਹੀ ਹੈ ਸਟੋਰ, ਪਿੱਛੇ ਆਪਣਾ ਸਟੋਰ ਬਹੁਤ ਵੱਡਾ ਸੀ।
ਉਹ ਚਲੋ ਕੋਈ ਹੁਣ ਜੇ ਇਹ ਕੰਧ ਗਿੱਲੀ ਆ, ਬੜਾ ਹੱਥ ਥੋੜਾ ਇੱਕ ਦੂਜਾ ਐਵੇਂ ਨਾ ਹੱਥ ਮਾਰ ਲਿਓ।
ਓਕੇ।
ਹੱਥ ਕੀ ਮਾਰਨਾ, ਉਹ ਸਟੋਰ 'ਚ ਪੇਟੀਆਂ ਦੋ ਨਹੀਂ ਟਿਕਣੀਆਂ ਦੀਆਂ
ਇਹਨਾਂ ਨੇ ਸ਼ਾਮ ਨੂੰ ਕਰਨਾ।
ਹਾਂ ਮੰਮੀ ਪੇਟੀਆਂ ਤਾਂ ਵੈਸੇ ਆਉਣੀਆਂ ਹੀ ਨਹੀਂ ਗੀਆਂ,
ਤੇ ਦੂਜਾ ਸਮਾਨ ਤੂੰ ਕਿੱਥੇ ਰੱਖਣਾ ਵਾ?
ਕੀ ਰੱਖਣਾ ਤੂੰ?
ਪੇਟੀਆਂ ਹੀ ਰੱਖਣੀਆਂ ਮੰਮੀ ਨੇ ਤਾਂ,
ਭਰਾਵਾ ਬਸ ਕਰਨੀ ਮੰਮੀ, ਪੇਟੀਆਂ ਦਾ ਹੁਣ ਖਹਿੜਾ ਛੱਡੀ, ਇੱਥੇ ਲੱਕੜ ਦਾ ਕੰਮ ਕਰਾ ਕੇ ਵੈਸੇ ਵਿਚਾਲੇ ਜਗ੍ਹਾ ਰਹਿ ਨਹੀਂ ਜਾਣੀ ਫਿਰ ਇਹਨਾਂ ਨੂੰ।
ਪੇਟੀਆਂ ਨਹੀਂ ਆਉਣੀਆਂ। ਹੂੰ
ਉਹ ਜਿਹੜੀਆਂ ਲੱਕੜ ਦੀਆਂ ਅਲਮਾਰੀਆਂ ਬਣਵਾਈਆਂ ਜੇ ਨਾ, ਉਹ ਇੱਕ ਵੀ ਨਹੀਂ ਪੂਰੀ ਆਉਣੀ ਇਹਦੇ 'ਚ।
ਮੇਰੇ ਹਿਸਾਬ ਨਾਲ ਤੁਹਾਡਾ ਸਟੋਰ ਇੱਥੇ ਸੂਤ ਨਹੀਂ ਹੋਣਾ, ਇਹ ਕਮਰੇ ਦੇ ਤੌਰ ਤੇ ਹੀ ਵਰਤ ਲਿਓ, ਸਟੋਰ ਉਧਰ ਹੀ ਬਣਾ ਲਿਓ।
ਆਪਾਂ ਪਤਾ ਕਿਹੜਾ ਪਾਸੇ ਤੇ ਬਣਾ ਲਾਂਗੇ ਸਟੋਰ।
ਹਾਂ ਸਟੋਰ ਨਹੀਂ ਤੁਹਾਡਾ ਕੰਮ, ਇਹ ਕਮਰੇ ਦਾ ਕੰਮ ਦੇ ਦੂ।
ਇਹ ਪੈਂਟਰੀ ਨਹੀਂ ਬਣਾਈ ਨਾਲੇ ਰਸੋਈ ਦੀ?
ਪੈਂਟਰੀ ਬ్రో ਉਧਰ ਹੈ, ਉਹ ਆਪਣੀ ਕਿਚਨ ਹੈ, ਇੱਧਰ ਆਪਣੇ ਸਿੰਕ ਸੁੰਕ ਧੋਵਾਂਗੇ ਤੇ ਇੱਥੇ ਆਪਾਂ ਪੈਂਟਰੀ ਬਣਾ ਦੇਣੀ, ਠੀਕ ਹੈ?
ਹੂੰ
ਜਿਹੜਾ ਰਾਸ਼ਨ ਤੁਸੀਂ ਇਕੱਠਾ ਲਿਆਉਂਦੇ ਆ ਨਾ, ਉਹ ਆਪਾਂ ਉਹਦੇ ਵਿੱਚ ਰਖਾ ਦਾਂਗੇ।
ਆਹ ਰਸੋਈ ਦਾ ਬੂਹਾ ਰੱਖਿਆ
ਹਾਂ, ਰਸੋਈ ਦੇ ਵਿੱਚ ਇੱਥੋਂ ਬਾਹਰ ਵੀ ਜਾ ਸਕਦੇ ਜੇ ਭਾਂਡੇ ਭੁੰਡੇ ਬਾਹਰ ਸੁਕਾਉਣੇ ਹੋਣ, ਪਤੀਲੇ ਪਤੂਲੇ ਦੇਗੇ ਦੁੱਗੇ।
ਆ ਵੇ।
ਆਵੇ ਇਹ ਚ ਡਿਜ਼ਾਈਨ ਡਿਜ਼ਾਈਨ ਸ਼ੁਰੂ ਹੋ ਗਏ ਆ ਇਹਦੇ ਚ, ਮੈਂ ਵਿਖਾਉਣਾ ਉਧਰ।
ਉਧਰ ਚਲੋ ਨਾਲ।
ਹਾਂ,
ਆਵੇ ਉਧਰ ਦੀ ਆ, ਪਰਾਂ ਦੀ, ਪਰਾਂ ਦੀ ਆ।
ਗਰਮੀ ਬਹੁਤ ਜ਼ਿਆਦਾ ਹੈ।
ਡਿਜ਼ਾਈਨ ਆ, ਸਾਰਾ ਡਿਜ਼ਾਈਨ ਜਾ ਰਿਹਾ ਇਹਦੇ ਚ ਕੰਧ 'ਚ। ਤੇ ਵਿਖਾ ਦੇ ਸੜਕ ਨਾਲੋਂ ਕਿੰਨੀ ਉੱਚੀ ਹੋ ਗਈ ਹੈ।
ਸੜਕ ਨਾਲ ਤਾਂ ਬਹੁਤ ਉੱਚੀ ਤਾਂ ਲੋਕਾਂ ਨੇ ਪਹਿਲੇ ਹੀ ਮੰਜ਼ਿਲਾਂ
ਪਹਿਲੀਆਂ ਮੰਜ਼ਲਾਂ ਤੇ ਤਾਂ ਲੋ।
ਦੂਜੀਆਂ ਦਾ ਆਪਾਂ ਰੱਬ ਨਾਲ ਹੀ ਲੱਗ ਜਾਣਾ, ਆਪਣੇ ਦੂਜੀ ਮੰਜ਼ਿਲ ਤੇ ਤਾਂ ਆਪਾਂ ਰੱਬ ਨਾਲ ਹੀ ਲੱਗ ਜਾਣਾ। ਉਹ ਕੋਠਾ ਵੇਖ ਸਾਹਮਣੇ ਆਪਣੇ ਬਰੋਬਰ ਹੀ ਆ।
ਅਰੇ ਉਹ ਸਾਫ ਹੂੰ।
ਕੋਠੇ ਤੇ ਜਿਵੇਂ ਮਤਲਬ ਚੜਨਾ ਹੋਵੇ, ਕੰਧ ਤੇ ਪੈਰ ਰੱਖ ਕੇ ਵਧੀਆ ਆਰਾਮ ਨਾਲ ਚੜਿਆ ਜਾਂਦਾ।
ਹਾਂ, ਚੜ ਸਕਦਾ।
ਬਾਕੀ ਉਹ ਗੇਟ ਤੁਸੀਂ ਵੇਖ ਲਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਉਹ ਜਿੰਨਾ ਟਾਈਮ ਕੋਠੀ ਹੁਣ ਬੰਦ ਹੀ ਤੇ ਰਹਿੰਦੇ ਟਾਈਮ ਤੱਕ ਲੋਕਾਂ ਨੇ ਵੇਖਣਾ ਵੀ ਗੇਟ ਦਾ ਕੀ ਰਾਜ ਆ।
ਉਹ ਉਧਰ ਦੀ ਜਾ ਗੇਟ ਵਿਖਾ ਕੇ ਗੇਟ ਹੀ ਨੱਪਦਾ ਆਪਾਂ।
ਉਹ ਬਹੁਤ ਸੀਕਰੇਟ ਚੀਜ਼ ਰੱਖੀ ਹੋਈ ਹੈ, ਗੁਪਤ।
ਬੂਹਾ ਹੀ ਨੱਪਦਾ ਇੱਥੋਂ। ਸਾਰੇ ਸਾਰਾ ਹਾਲ ਚਾਲ ਕਿਵੇਂ ਆ? ਉੱਤੋਂ ਕਿਵੇਂ ਲੱਗਦਾ?
ਇਹਨੂੰ ਇੱਟਾਂ ਚਿਣ ਕੇ ਬੰਦ ਕਰਨਾ।
ਐ ਨੂੰ ਚੱਲ ਫਿਰ ਜਾਂ ਨਾਲ ਨਾਲ ਦੱਸ ਗਿਆ।
ਤੇ ਪੱਲਾ ਲਵਾ ਲੈਣਾ ਇਹਦੇ ਤੇ ਕਿਹੜਾ ਟਾਈਮ
ਅੱਲਾ ਅੱਧਾ ਵੱਢ ਕੇ ਲਾ ਲਾਂਗੇ, ਅੱਧਾ ਮਿੱਟੀ ਦੀ ਗੱਡਿਆ ਰਹਿਣ ਦਾਂਗੇ। ਹੁਣ ਤਾਂ ਜਿਹੜਾ ਗੱਡਿਆ ਗਿਆ ਗੱਡਿਆ ਗਿਆ। ਹੋਰ ਫਿਰ ਭਾਜੀ ਤੁਸੀਂ ਫਿਰ ਦੱਸੋ ਸਾਨੂੰ ਵੀ ਤੁਸੀਂ ਕੀ ਵੇਖਣ ਦਾ ਵੇਖਣਾ ਨਕਸ਼ੇ ਦੇ ਵਿੱਚ ਕੀ ਵੇਖਣ ਦਾ?
ਜ਼ਿਆਦਾ ਪਾਉਂਦਾ ਚਾਹ ਤੋਂ ਇਹ ਨਾ ਹੋਵੇ ਤੇ ਚਾਹ ਦਾ ਰੌਲਾ ਜਮਾ ਨਾ ਪਵੇ, ਕਿਸੇ ਘਰੇ ਪਤਾ ਵੀ ਨਾ ਲੱਗੇ ਵੀ ਚਾਹ ਬਣੀ ਕਿ ਨਹੀਂ ਬਣੀ।
ਹਾਂ, ਇਹ ਚਾਹ ਬਹੁਤ
ਇਹ ਸਾਰੇ ਪਿੰਡ ਨੂੰ ਹਾ ਹਾ ਕਰਕੇ ਦੱਸਦਾ ਵੀ ਹਾਂ ਆਜੋ, ਚਾਹ ਦਾ ਰੌਲਾ ਪੈ ਗਿਆ, ਛੇਤੀ ਜਿੰਨੇ ਹੈਗੇ ਨਾ ਆ ਜਾਓ, ਪਹੁੰਚ ਜਾਓ।
ਨਾਲੇ ਪਤਾ ਕੀ, ਜਿਹੜੇ ਬਾਹਰ ਤੁਰੇ ਵੀ ਜਾਂਦੇ ਹੋਣਗੇ ਉਹਨਾਂ ਨੂੰ ਆਹ ਚਾਹ ਬਣਾਵਾ, ਜਿਵੇਂ ਦੇਗਾ ਧਰ ਕੇ ਇਹ ਬੈਠਾ ਹੁੰਦਾ, ਆਹ ਚਾਹ ਪਿਆਵਾਂ ਲੈ।
ਆ ਵੇਖੀ ਕਿਵੇਂ ਇੱਕੋ ਹੀ ਵੇਖੀ, ਇੱਧਰ ਵੇਖੀ। ਬਾ ਠੀਕ ਆ ਰੇ ਵਗਾਈਆਂ ਵਧੀਆ ਵਾ, ਠੀਕ ਆ।
ਰੈ ਵਾਗਾ ਹੁੰਦੀਆਂ ਨੀ ਭੈਣਾਂ ਨੂੰ ਭਰਾਵਾਂ ਦੇ ਸਿਰਾਂ ਤੇ ਹੀ ਐ ਵਾਗਾ ਹੁੰਦੀਆਂ।
ਜਾ ਗਾਂ ਚੱਕੀ ਗੱਡੀ ਦੇ ਮੂੰਹ ਚੱਕ ਕੇ ਤੁਰ ਪਏ ਨੇ। ਸਾਡੀਆਂ ਲੈਂਟਰ ਲਾ ਇੱਟਾਂ ਨਹੀਂ ਲੱਗੀਆਂ ਪੂਰੀਆਂ, ਅਸੀਂ ਹਲੇ ਇੰਟਰਲੌਕ ਇੱਟਾਂ ਲਾਉਣੀਆਂ। ਗੁਰਵਿੰਦਰ ਹੋਣੀ ਵਿਚਾਰੇ ਦੁਖੀ ਹੋਏ ਪਏ ਆ।
ਆਹਾ ਆਹਾ।
ਇਹ ਆ ਵੀ ਇਹ ਵੀ ਮਿਸਟਰ ਪਾਲ ਦੀ ਕੁੜੀ ਆ, ਠੀਕ ਆ। ਉਹ ਪਾਲੇ ਦੀ ਕੁੜੀ ਆ। ਇਹ ਕਿੰਦੇ ਦੀਆਂ ਕੁੜੀਆਂ ਜਿਹੜੀਆਂ ਅੱਗੇ ਬੈਠੀਆਂ ਵਾ, ਇਹ ਵੇਸ।
ਹਾਂ, ਟਾਈਲਾਂ ਸਪੈਸ਼ਲ ਲਾ ਦੇਣ ਲੱਗੇ ਹਵੇਲੀ 'ਚ, ਕਿਉਂ ਚਿੱਕੜ ਹੋ ਜਾਂਦਾ ਯਾਰ, ਖਰਾਬ ਹੋ ਜਾਂਦੀ ਚਾਚੇ ਕੀ ਹਵੇਲੀ ਸਾਰੀ, ਤੇ ਹੁਣ ਖਰਾਬ ਨਾ ਹੋਊਗੀ। ਮੀਂਹ ਬਹੁਤ ਪਈ ਜਾਂਦੇ, ਉਹਦੇ ਕਰਕੇ ਲਾਤੀ। ਚੱਲ ਨਾਲੇ ਵਧੀਆ ਲੱਗਦਾ, ਇਹਦੇ ਨਾਲ ਸੋਹਣੀ ਲੱਗੂਗੀ। ਚੱਲ ਜੂ ਚੱਲ ਜੂ, ਇਹ ਨਹੀਂ ਚੱਲਣੀ ਜੀ, ਉਹਦਾ ਉਹ ਹੀ ਬਦਲਤਾ। ਕੱਲ ਮੈਂ ਕਿਹਾ ਸੀ ਨਾ ਵੀ ਮੈਂ ਮੀਟਰ ਚੈੱਕ ਕਰਨਾ ਸੀ, ਤੇ ਆਪਾਂ ਚੈੱਕ ਕਰ ਲੈਣਾ ਬਈ। ਇਹ ਇਹ ਚਾਰ ਸੌ ਪੰਤਾਲੀ ਕੁਛ ਚੱਲੀ ਸੀ ਨਾ। ਆਹ ਵੇਖੀ ਕਿੰਨੀ ਗੰਦੀ ਕੀਤੀ, ਇਹਨਾਂ ਨੂੰ ਬਹਿਣਾ ਨਹੀਂ ਆਉਂਦਾ ਹੈਗਾ ਵਿੱਚ ਗੱਡੀ ਦੇ। ਹੈ ਚਾਰ ਸੌ ਪੰਤਾਲੀ, ਇਹ ਤਾਂ ਚਾਰ ਸੌ ਚੁਤਾਲੀ ਹੋਈ ਪਈ ਆ।
ਹੈਂ, ਨੌ ਸੌ ਹੋਣਾ ਵਾ।
ਹਾਂ।
ਨੌ ਚਾਰ ਸੌ ਚੁਤਾਲੀ, ਪਰ ਹਜ਼ਾਰ ਕਿਲੋਮੀਟਰ ਥੋੜਾ ਚੱਲ ਗਈ।
ਨਹੀਂ ਇੰਨੀ ਚਾਰ ਸੌ ਨਹੀਂ, ਤਿੰਨ ਸੌ ਹੋਣੀ ਆ ਯਾਰ, ਤਿੰਨ ਸੌ ਪੰਤਾਲੀ। ਸੌ ਕਿਲੋਮੀਟਰ ਚਲਾਤੀ। ਟੈਂਕੀ ਵੀ ਫੁੱਲ ਆ ਕਿੱਦਾਂ ਯਾਰ, ਇੱਕ ਕਿਲੋਮੀਟਰ ਘਟੀ ਪਈ ਐ, ਸਮਝੋ ਬਾਹਰ ਆ ਕਹਾਣੀ ਹੁਣ।
ਪੁੱਛ ਲੈਨੇ ਜਾ ਕੇ।
ਮੈਨੂੰ ਲੱਗਦਾ ਦੋ ਸੌ ਕਿਲੋਮੀਟਰ ਚਲਾਈ, ਦੋ ਸੌ ਹੋਣੀ ਆ। ਆਪਾਂ ਨੂੰ ਕਿ ਆਪਾਂ ਲੜਾਈ ਪਾਉਣੀ ਆ, ਜਿੱਦਾਂ ਮਰਜ਼ੀ ਪਾ ਲਈਏ। ਦੋ ਸੌ। ਮੰਨੇ ਮੰਨੇ ਆ ਵੇ ਇੱਟਾਂ ਆਪਣੀਆਂ ਸਾਰੀਆਂ ਲੱਗ ਚੱਲੀਆਂ ਈ ਹਵੇਲੀ 'ਚ। ਤੇ ਹੁਣ ਆ ਆ ਗੱਡੀ ਕੀ ਆ ਮਣੀ ਦੀ ਹੈ ਨਾ, ਵਾਪਸ ਕਰਕੇ ਆਓ ਭਾਈ ਅਗਲੇ ਦੀ ਗੱਡੀ।
ਹੂੰ
ਮੰਨੀ ਮੰਨੀਏ ਦੋ ਸੌ ਕਿਲੋਮੀਟਰ ਗੱਡੀ ਚਲਾਤੀ ਇਹਨਾਂ ਨੇ। ਕੱਲ ਨੋਟ ਕੀਤੀ ਸੀ ਨਾ ਮੈਂ,
ਓ ਕਿੱਥੇ ਗਈਆਂ ਸੀ? ਦੋ ਸੌ ਕਿਲੋਮੀਟਰ ਗੱਡੀ ਚਲਾਤੀ, ਕਿੱਥੇ ਜਾ ਕੇ ਆਈਆਂ?
ਦੋ ਸੌ ਕਿਲੋਮੀਟਰ ਗੱਡੀ ਚੱਲ ਪਈ ਆ।
ਡਰੋਲੀ ਦੇ ਕੋਰੇ ਵਾਲੀ ਜਾ ਕੇ ਆਈਆਂ ਕਹਿੰਦੀਆਂ। ਵੱਡੇ ਘਰ ਹੋਰ ਕਿੱਥੇ, ਹੋਰ ਕਿੱਥੇ ਵੱਡਾ ਘਰ? ਹੋਰ
ਵੱਡੇ ਘਰ ਤਾਂ ਗਈਆਂ ਸੀ ਕਹਿੰਦੇ ਸਾਫੂ ਵਾਲੇ ਬਸ ਦੋ।
ਸਾਫੂ ਵਾਲੇ, ਡਰੋਲੀ, ਵੱਡਾ ਘਰ, ਕੋਰੇ ਵਾਲ,
ਨਹੀਂ, ਮਾਲੇ ਤੇ ਡਰੋ ਉੱਥੇ ਗਏ ਮਾਲੇ ਤੇ ਸਾਫੂ ਵਾਲੇ ਇਕੱਲੇ।
ਮਾਲੇ ਵੀ ਗਈਆਂ ਈ। ਮਾਲੂ, ਸਾਫੂ ਵਾਲੇ, ਡਰੋਲੀ, ਅਹ ਦੂਜਾ ਵੱਡਾ ਘਰ, ਕੋਰਿਆਲ, ਵਾਵਾ ਥਾਂ।
ਮਾਲੂ ਨਹੀਂ, ਮਾਲੂ ਨਹੀਂ, ਕੋਰੇ ਵਾਲੇ ਤਾਂ ਨਹੀਂ ਗਏ, ਕੋਰੇ ਵਾਲਾ ਕੋਈ ਨਹੀਂ ਗਿਆ।
ਦੋ ਸੌ ਕਿਲੋਮੀਟਰ ਗੱਡੀ ਆਰਾਮ ਨਾਲ ਚੱਲ ਹੀ ਸਕਦੀ।
ਉਹ ਨਿੱਕੇ ਪੈਰਾਂ ਨੂੰ ਲਿਆਓ ਹੁਣ।
ਨਿੱਕੇ ਪੈਰਾਂ ਵਾਲੇ ਹੁਣ ਮੂੰਹ ਤੋਂ ਸਾਹਮਣੇ ਨਹੀਂ ਆਉਂਦੀ।
ਹੈਂ,
ਨਿੱਕੇ ਪੈਰਾਂ ਵਾਲੀ ਉਹ ਜਿਹੜੀ ਬਿਨਾਂ ਧੌਣ ਧੌਣ ਵਾਲੀ,
ਸਵਾ ਦੋ ਸੌ ਕਿਲੋਮੀਟਰ ਗੱਡੀ ਚਲਾਤੀ ਇਹਨਾਂ ਨੇ।
ਜਿਹੜੀ ਨੈਕਲੈਸ ਵਾਲੀ, ਨੈਕਲੈਸ ਵਾਲੀ।
ਹਾਂ, ਨੈਕਲਸ ਨੂੰ ਲਿਆ।
ਨੈਕਲੈਸ ਕਿੱਥੇ ਆ?
ਨੈਕਲਸ ਮਤਲਬ ਪੰਜਾਬੀ ਚ ਧੌਣ ਤੋਂ ਬਿਨਾ ਇੱਕ ਨੈਕਲਸ ਹੁੰਦਾ ਨਾ, ਉਹ ਕੀ ਹੁੰਦਾ ਕਾਕੇ?
ਗਲ ਚ ਪਾਉਣ ਵਾਲਾ ਨੈਕਲਸ ਹੁੰਦਾ ਜਿਹੜਾ।
ਉਹ ਤਾਂ ਨੈਕਲਸ ਹੀ ਹੁੰਦਾ, ਕੀ ਕਹਿੰਦੇ ਉਹਨੂੰ? ਹਾਰ।
ਉਹ ਕੁੰਡੀਆਂ ਮੋਟੇ ਦੇ ਮੋਟੇ ਨੇ ਮੋਟੇ ਨੇ ਬਾਹਾਂ ਫੜਦੀਆਂ ਬਈ, ਜ਼ੋਰ ਬਹੁਤ ਹੀ ਮੋਟੇ।
ਐ ਨੀਗਾ
ਦੋਵੇਂ ਭੈਣ ਭਰਾ।
ਆਹ ਛੁੱਟ ਗਈਆਂ ਈ ਮੋਟੇ ਤੋਂ ਬਾਹਾਂ ਛੁੱਟ ਗਈਆਂ ਈ।
ਤੂੰ ਬਾਹਰ ਆ ਜਾ ਨਾਲ ਮੇਰੀ ਹੈਲਪ ਕਰਾ। ਮੈਂ ਆਉਂਗੀ।
ਮੋਟਾ
ਕਿਆ ਸਾਰੀ ਕਿਆ ਸਾਰੀ ਸਾਰੀ ਕਢਾਈ ਸਾਰੀ।
ਲੱਗੀ ਅਮਨ ਕੇ ਚੁੰਨੀ
ਜਮਾ ਪਾਤਾ ਜਮਾ
ਤੇਰੇ ਮੋਟੇ
ਸੌਰੀ, ਹੰਬ ਗਿਆ ਨੇ।
ਉੱਤੇ ਬਹਿ ਗਈ ਓਏ, ਉੱਤੇ ਬਹਿ ਗਈ ਮੋਟੋ। ਜਾਨ ਕੱਢਣੀ ਸੀ ਮੇਰੀ ਕਮਲੀਏ।
ਐ ਨਹੀਂ ਫਿਰ ਤੂੰ ਵੀ ਨਹੀਂ ਲੋਟ ਆਉਂਦਾ ਫਿਰ।
ਕਹਿੰਦਾ ਡਿਜ਼ਾਈਨ ਭੇਜ, ਮੈਂ ਕਿਹਾ ਫੋਟੋ ਨਹੀਂ ਲੱਭੀ, ਕਹਿੰਦਾ ਡਿਜ਼ਾਈਨ ਭੇਜ ਦੇ, ਮੈਂ ਕਿਹਾ ਮੈਂ ਤਾਂ ਨਹੀਂ ਕੱਢ ਸਕਦੀ,
ਬੈਠਾ ਟੇਕ ਕੇ ਹੁਣ
ਸਾਹ ਚੜ
ਭੇਜ ਦਿੱਤਾ।
ਸਹੀ ਆ। ਬੈਠਾ ਟੇਕ ਕੇ ਬੈਠਾ, ਇੱਧਰ ਸਾਹ ਚੜ ਗਿਆ।
ਮੇਰਾ ਵੀ ਸਾਹ ਚੜ ਗਿਆ।
ਇਧਰ ਸਾਹ ਨਾ ਤੇ ਜਿਹੜੀ ਉਹ ਆਪਦੀ ਚਲਾਦੀ ਆ ਸਵਾ ਦੋ ਸੌ ਕਿਲੋਮੀਟਰ ਕਿੱਥੇ ਗਈ ਰਹੀ ਹੈ?
ਕਿੱਥੇ ਗਈ ਸੀ?
ਯਾਰ ਪੰਜਾਹ ਕਿਲੋਮੀਟਰ ਦਾ ਆਰਡਰ ਸੀ ਤੇ ਟੋਆ ਪੰਦਰਾਂ ਤੇ ਪੰਦਰਾਂ ਆਉਣ ਤੇ ਪੰਦਰਾਂ।
ਇੱਥੋਂ ਅਸੀਂ ਸਾਫੂ ਵਾਲੇ ਗਈਆਂ।
ਉਹ ਭਰਾਵਾ, ਅਸੀਂ ਬਿਜ਼ਨਸ ਕਰਨ ਗਈਆਂ ਸੀ, ਬਿਜ਼ਨਸ।
ਹਾਂ, ਨਾਲ ਮੇਰੀਆਂ ਸਹੇਲੀਆਂ ਨੇ ਮੇਰੇ ਨਾਲ ਬਿਜ਼ਨਸ, ਸੱਤ ਅੱਠ ਸੂਟ ਲੈ ਆਈਆਂ ਆਰਡਰ, ਤਿੰਨ ਕੁੜਤੇ ਚਾਦਰੇ।
ਅਸੀਂ ਬਿਜ਼ਨਸ ਕਰਕੇ ਆਈਆਂ, ਬਿਜ਼ਨਸ। ਆਰਡਰ ਆਏ ਆ।
ਉਹ ਸਵਿਫਟ ਤੇ ਜਾਇਆ ਕਰੋ, ਆਪਣੀਆਂ ਭੈਣਾਂ ਨੂੰ ਧੋ ਵੀ ਲਓ ਫਿਰ, ਤਿੰਨੇ ਤੁਸੀਂ ਗੰਦੀਆਂ ਕੀਤੀਆਂ ਵਾ।
ਐਵੇਂ ਸਵਿਫਟ ਤੇ ਜਾਇਆ ਕਰੋ।
ਅਸੀਂ ਤਾਂ ਧੋ ਲਈਏ ਇੱਕ ਵਾਰੀ ਲਗਾਈਆਂ ਹੈ, ਤੁਸੀਂ ਰੋਜ਼ ਲਈ ਫਿਰਦੇ।
ਆ ਤੂੰ ਧੋਲਾ।
ਲੈ ਰੋਜ਼ ਭਜਾਈ ਫਿਰਦੀ ਏ।
ਕੌਣ ਲਈ ਫਿਰਦਾ ਰੋਜ਼? ਸਾਡੀ ਤੇ ਚਲਾਈ ਜੇ ਫਰਕ ਆ।
ਅਸੀਂ ਤਾਂ ਅੱਜ ਸਕੂਟਰੀ ਲੈ ਆਉਣੀ।
ਤੇਰੇ ਤੈਨੂੰ ਤਾਂ ਥਾਂ ਨਹੀਂ ਦੇਦਾ, ਟੋਏ 'ਚ ਮਾਰ ਪੈਂਦੀ, ਨਿੱਕੀ ਧੌਣ ਹੋਣ ਕਰਕੇ ਐ ਟੋਏ 'ਚ ਵੱਜ ਜਾਂਦੀ ਤੇਰੇ ਤੋਂ।
ਕੱਲ ਭਰਾਵਾ ਉਹ ਕਹਿੰਦੀ ਪੱਥਰ ਦੀ ਚਾੜੀ ਏ ਮਿੰਟ ਮਿੰਟ ਬਾਅਦ।
ਆਹ ਵੇ ਟਾਇਰ ਪਾੜਨਾ ਇਹ
ਇੰਨਾ ਕੋਈ ਨਹੀਂ ਸੀ ਉਹਨਾਂ ਦੇ, ਥਾਂ ਥੋੜਾ ਸੀਗਾ, ਥੋੜਾ
ਸਤਾਰਾਂ ਹਜ਼ਾਰ ਦਾ ਜੀਓ ਲੈਂਡਰ ਦਾ ਟਾਇਰ ਆ ਉਹ।
ਹਾਂ, ਸਤਾਰਾਂ ਹਜ਼ਾਰ ਤੱਕ ਪੰਜ ਹਜ਼ਾਰ ਨੇ ਜਿਹੜੇ ਵਾਸੀਆਂ ਲੈਣ ਲੱਗ ਪਈਆਂ ਆ।
ਇਹਨੂੰ ਦੱਸ ਕਿ ਜੀਓ ਲੈਂਡਰ ਪਵਾਇਆ, ਲੋਹੇ ਦੇ ਨਹੀਂ ਪਵਾਏ।
ਸਵਾਸੀਆਂ ਨਹੀਂ ਲੰਦੀਆਂ ਨੇ ਮੈਨੂੰ ਤਾਂ ਧੜਕਣ ਇੰਨੀ ਵਧੀ ਪਈ।
ਵੀ ਜਿਵੇਂ ਮਰਜ਼ੀ ਦੱਬੀ ਆ ਗਿੱਲੀ ਤੇ ਟੌਰ ਦਾ।
ਇੱਧਰ ਵੇ, ਮੈਨੂੰ ਲੱਗਦਾ ਹਜੇ ਤੱਕ ਇਹਦਾ ਨਹੀਂ ਸਾਹ ਵਾਪਸ ਆਇਆ।
ਉਹ ਜਿਹੜੀ ਨਾਲ ਬਹਿ ਕੇ ਚੱਲ ਗਈ, ਉਹਨੂੰ ਪੁੱਛ।
ਉਹ ਤਾਂ ਬਿਜ਼ਨਸ ਕਰ ਰਹੀ ਸੀ ਉੱਥੇ, ਭੂਆ ਘਰੇ ਗਏ, ਤਿੰਨ ਚਾਰ ਸੂਟ ਉੱਥੇ ਮਿਲ ਗਏ ਕਢਾਈ ਕੱਢਣ ਨੂੰ। ਫਿਰ ਮੇਰੀ ਸਹੇਲੀ ਦੇ ਘਰੇ ਦੋ ਸੂਟ ਉਹਨੇ ਆਪਦੇ ਦੇਤੇ, ਤਿੰਨ ਉਹਨੇ ਚਾਦਰੇ ਕੁੜਤੇ ਚਾਦਰੇ ਦੇ ਦੇ, ਪੰਜ ਸੂਟ ਉੱਥੋਂ ਲਏ, ਬਿਜ਼ਨਸ ਕਰਕੇ ਘਰੇ ਆ ਗਏ। ਸਹੇਲੀ ਨੂੰ ਕਹਿਣਾ
ਤੂੰ ਆ ਹੁਣ ਬਹਾਨੇ ਨਾ ਲਾਓ, ਆਲੂ ਧੋ।
ਧੋ ਦਾਂਗੇ।
ਅੱਜ ਹੀ ਧੋ ਮੋਟਾ, ਵੈਕਿਊਮ ਮਸ਼ੀਨ ਚਲਾ ਕੇ ਦੇ ਤੇ ਨਾਲ ਉਹ ਪ੍ਰੈਸ਼ਰ ਵੀ।
ਮੰਨੀ ਕਿਉਂ ਧੋ ਦਾਂਗੇ? ਤੂੰ ਡਰਦੀ ਆ ਇਹਨਾਂ ਤੋਂ? ਇਹ ਸਾਰੀ ਦਿਹਾੜੀ ਚਲਾਉਂਦੇ, ਆਪੇ ਧੋਣਾ।
ਹਾਂ, ਆਪੇ ਧੋ।
ਜਿੰਨੇ ਲੈ ਕੇ ਜਾਣੀ ਆ ਉਹ ਧੋ ਲਵੇ,
ਸਾਰੀ ਦਿਹਾੜੀ
ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਕੁਰਸੀ ਚੱਕ ਕੇ ਸਿਰ 'ਚ ਮਾਰ ਦੂੰ।
ਨਹੀਂ ਤਾਂ ਖੜੀ ਰਹਿਣ ਦੋ ਉਹਨੂੰ।
ਗੱਗੂ ਇਹਦੇ ਬੰਮੋ ਫੜੇ ਦੀ ਮੈਂ ਧੌਣ ਵੱਢਾਂਗੇ, ਇੱਕੋ ਝਟਕੇ ਲਾ ਜਾਂਗੇ ਕੰਮ ਨੂੰ ਵੇੜ ਪਰੇ ਦਾ।
ਨਿੱਕੀ ਜੀ ਹੱਥ ਕਰਦੀ ਜੀ ਗੀੜਾ ਜਿਹਾ।
ਮੇਰੇ ਕੋਲ ਵੀ ਕੁਰਸੀ ਖੜੀ ਹੈ, ਵੱਡੀਆਂ ਭੈਣਾਂ ਨੂੰ ਕਦੀ ਹੱਥ ਨਹੀਂ ਚੱਕੀਦਾ।
ਤੇ ਚੱਕਿਆ ਕਿੱਥੇ? ਅੱਜ ਤੇ ਥੱਲੇ ਥੱਲੇ ਰੱਖਿਆ ਵਾ ਹੱਥ, ਇੱਥੇ ਇੱਥੇ ਹੱਥ ਆ ਸਾਡਾ। ਤੂੰ ਜਿਆਦੀ ਨਿੱਕੀ ਆ, ਸਾਡਾ ਹੱਥ ਉੱਤੇ ਹੋ ਜਾਂਦਾ, ਵੈਸੇ ਚੱਕਿਆ ਜਾਂਦਾ।
ਦੇਖਿਆ ਹੀ ਨਾ ਫਿਰ।
ਆਹਾ
ਉਦੋਂ ਫਿਰ ਬਲਕਰਨ ਵਰਗੇ ਤਾਂ ਆਪਦੀ ਘਰ ਦੀ ਦਾ ਮੁਕਾਬਲਾ ਵੀ ਨਹੀਂ ਹੁੰਦਾ। ਮੈਂ ਮਾਰ ਦੇਣਾ ਬਲਕਰਨ ਕੋ।
ਮੰਨੀ ਚਾਹੀਦਾ ਨਹੀਂ ਹੁੰਦਾ, ਮਾਰ ਕੇ ਵਿਖਾਈ ਜਾਊਗਾ।
ਓਏ
ਨੋ।
ਅੱਜ ਅੱਜ ਤੂੰ ਵੀ ਮਰੂੰਗੀ, ਹੁਣ ਮਾਰ।
ਕੱਟ ਕੀ ਆ ਜਵਾਕ।
ਮੋਟਿਆ ਉਹਦੇ ਹੱਥ ਤੇਰੇ ਤੋਂ ਕਾਬੂ ਹੋਣੀ ਏ।
ਹੱਥ ਮੇਰੀ ਦੁੱਖ ਗਈ ਮੈਨੂੰ ਵੇਖ ਕੇ।
ਮਾਈ ਡਰਨਾ ਨਹੀਂ ਤੂੰ ਇਹਨਾਂ ਤੋਂ, ਡਰਦੀ ਆ ਤੂੰ ਇਹਨਾਂ ਤੋਂ? ਢਾਲਾ ਇਹਨਾਂ ਦੋ ਭਰਾਵਾਂ ਨੂੰ।
ਤੂੰ ਬਹੁਤ ਛੇਤੀ ਗੱਡੀ 'ਚ ਬਹਿ ਜਾਂਦੀ ਹੈ ਮਸ਼ੀਨਾਂ।
ਹੁਣ ਹੋਗਾ ਮੈਂ ਪੰਗਾ ਲਿਆ।
ਓ ਗੱਗੂ
ਆਪਣੇ ਫੋਨ ਲੱਗਾ, ਮੈਂ ਵੱਡਾ ਭਰਾ ਤੇਰਾ।
ਛੋਟਾ ਹੀ ਆ ਮੇਰੇ ਤੋਂ।
ਕੱਦ 'ਚ ਤਾਂ ਵੱਡਾ ਹੀ ਆ।
ਹਾਂ, ਸੱਤ ਸਾਲ ਛੋਟਾ ਵਾਂ ਤੂੰ ਮੇਰੇ ਤੋਂ।
ਹੂੰ।
ਤਾਂ ਹੀ ਤੇ ਚਪੇੜ ਖਾ ਲਈ ਤੂੰ ਐ।
ਮੇਰੇ ਜਿਹੜੇ ਤੇਰੇ ਜਵਾਕ ਹੋਏ ਪਏ ਆ, ਹੱਥ ਚੱਕਦੀ ਆ ਤੂੰ ਮਰ ਤੇ ਤੈਨੂੰ ਜਮਾ ਨਹੀਂ ਦਿੱਤੀ ਰੱਬ ਨੇ।
ਵਾਹ ਆਇਆ ਮੈਨੂੰ ਮਸ਼ੀਨ ਚਲਾਉਣ ਦੇ, ਆਪ ਤਾਂ ਵਿਹਲੇ ਆ ਤੇ ਦੂਜੇ ਨੂੰ ਵੀ ਨਹੀਂ ਕੰਮ ਕਰਨ ਦੇਣਾ ਹੁੰਦਾ ਗਾ।
ਕੀ ਆ? ਮੈਂ ਬੰਨੀ ਖਾਣੀ ਨਹੀਂ ਕਿ ਮੈਂ ਖਾ ਲੂੰਗੀ ਐਵੇਂ।
ਮਨੀ ਪਤਾ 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 ਲੱਗ ਜੇ।
ਆਵੇ ਮੇਰਾ ਮੈਂ ਧੱਕੇ ਨਾਲ ਹੱਥ, ਮੈਂ ਤੈਨੂੰ ਲਾ ਦੇਣੀ ਹੱਥ। ਆਵੇ ਨੌ ਮਾਰ ਜਾਵੇ। ਆਏ ਆਏ ਆਏ।
ਆਵਾਂ ਦੋਵਾਂ ਨੇ ਫੜ ਲਿਆ, ਪਤਾ ਲੱਗ ਗਿਆ ਅੱਜ।
ਨਹੀਂ ਹਾਏ
ਆਹ ਦੇਖੋ ਦਰਸ਼ਕੋ,
ਓ
ਇਸ ਮਾਸ ਦਾ ਬਦਲਾ ਦੇਖਦੇ ਪਏ ਕਿ ਨਹੀਂ ਕਾਲੇ ਹੱਥਾਂ ਦੇ?
ਦਿਸਦੇ ਆ, ਦਿਸਦੇ ਆ।
ਵੇਖੋ ਮੋਟਾ, ਛੱਡੀ ਨਾ, ਚਾਰ ਪੰਜ ਲੱਥੇ ਮਾਰ ਕੇ ਤੇਰੇ ਭਰਾ ਦਾ ਮਾਸ ਪਾੜਤਾ।
ਮੇਰਾ ਨਹੀਂ ਪੰਗਾ ਤੂੰ।
ਭਰਾਵਾਂ ਨੂੰ ਭਰਾ ਜ਼ਰੂਰੀ ਹੁੰਦੇ, ਅੱਜ ਵੱਢ ਦੇ ਇਹਨੂੰ।
ਹਾਏ, ਗੱਲ ਜ਼ਰੂਰੀ ਤਾਂ ਹੁੰਦੇ ਮਾਸ, ਪਰ ਮੈਨੂੰ ਵੀ ਬਹੁਤ ਜ਼ਰੂਰੀ ਮੇਰਾ।
ਡਰਪੋਕ ਆ, ਦੋ ਦਿਨ ਲੱਥੇ ਤੇ ਲਾ ਕੇ ਆ ਦੇ ਤੇ ਨੌ ਫੜ ਕੇ ਕੱਟ ਖੋ ਲਿਆ ਕੇ ਨੌ ਡਾਕਟਰ।
ਨਹੀਂ।
ਨੌ ਘੰਟਾ ਪਤਾ।
ਆਹ
ਵੀ ਮਸ਼ੀਨ ਖੁਲਾ ਕੇ ਹੀ ਫੜਾਂ।
ਬੱਜੀ।